ਮੇਰਾ ਬ੍ਰਦਰ ਆ ਅੰਦਰ ਭੁਪਿੰਦਰ ਸਿੰਘ ਸ਼ੇਰੂ, ਤੇ ਉਹਨਾਂ ਤੇ ਨਾ ਬਹੁਤ ਪਰਚੇ ਪਾ ਦੇ। ਤਿੰਨ ਸੌ ਸੱਤ ਦਾ ਜੱਲੂਪੁਰ ਖੇੜਾ ਆਪਾਂ ਨਸ਼ਾ ਛੁਡਾਉਣ ਵਾਸਤੇ ਆਪਾਂ ਭੇਜਿਆ ਸੀ ਜਨਵਰੀ 'ਚ, ਤੇ ਮਾਰਚ ਵਿੱਚ ਇਸ ਤਰ੍ਹਾਂ ਲੈ ਗਈ ਉਹਨੂੰ ਉੱਥੋਂ ਹੀ। ਤੇ ਬੱਤੀ ਦਾ ਕੰਮ ਜਾਂਦਾ ਸੀ ਉਹ, ਬੱਤੀ ਦਾ ਹੀ ਬਸ ਬਾਹਰ ਕੁਛ ਸਮਾਨ ਲੈਣ ਗਿਆ ਸੀਗਾ ਤੇ ਉੱਥੋਂ ਹੀ ਗੱਡੀ ਵਿੱਚ ਉਹਨੂੰ ਕਿਡਨੈਪਿੰਗ ਕਰ ਉਹ ਲੈ ਗਏ ਆ, ਠੀਕ ਹੈ।
ਕਾਹਦਾ ਕਾਹਦਾ ਕੇਸ ਪਾਇਆ ਉੱਤੇ?
ਤੇ ਤਿੰਨ ਸੌ ਸੱਤ ਦਾ ਪਾਤਾ ਵਾ ਤੇ ਹਥਿਆਰਾਂ ਦਾ ਪਾਤਾ ਵਾ, ਕਿਡਨੈਪਿੰਗ ਦਾ ਪਾਤਾ ਵਾ, ਬਹੁਤ ਜ਼ਿਆਦਾ ਪਾਤੇ ਉਹਦੇ 'ਤੇ।
ਕੀ ਮੰਗ ਕਰਦੇ ਹੋ?
ਤੇ ਅਸੀਂ ਹੁਣ ਇਹੀ ਮੰਗ ਕਰਦੇ ਹਾਂ ਵੀ ਉਹਨੂੰ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ। ਵੀ ਘਰ ਮੇਰੇ ਪਾਪਾ ਹੀ ਆ, ਮੰਮੀ ਨਹੀਂ ਹੈਗੀ ਵੀ, ਤੇ ਇਕੱਲੇ ਰਹਿੰਦੇ ਵਾ ਜਦ।
ਮੈਰਿਡ ਸੀ ਭਰਾ?
ਨਹੀਂ, ਅਨਮੈਰਿਡ ਆ। ਹਾਂਜੀ। ਤੇ ਅਸੀਂ ਇਹੋ ਹੀ ਬਸ ਸਰਕਾਰ ਕੋਲ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ। ਨਹੀਂ ਸਰ, ਕੋਈ ਨਹੀਂ ਸੰਬੰਧ, ਇਹਨਾਂ ਨਾਲ ਕੋਈ ਸੰਬੰਧ ਨਹੀਂ ਸੀ। ਹਾਂਜੀ।
ਕਦੇ ਮਿਲੇ ਸੀਗੇ?
ਨਹੀਂ, ਕਦੀ ਨਹੀਂ, ਕਦੀ ਨਹੀਂ ਮਿਲੇ। ਹਾਂਜੀ।
ਫਿਰ ਕਿਸ ਕੇਸ ਤੇ ਇਹਨਾਂ ਨੂੰ?
ਨਸ਼ਾ ਛਡਾਉਣ ਵਾਸਤੇ ਆਪਾਂ ਭੇਜਿਆ ਸੀ, ਨਸ਼ਾ ਛੱਡ ਛੱਡ ਵੀ ਦਿੱਤਾ ਸੀ ਇਹਨੇ ਤੇ ਅੰਮ੍ਰਿਤ ਛਕਣਾ ਸੀ ਬਾਅਦ ਵਿੱਚ। ਸਾਨੂੰ ਨਹੀਂ ਪਤਾ ਵੀ ਇਹ ਦੋ ਤਿੰਨ ਮਹੀਨੇ, ਦੋ ਕੁ ਮਹੀਨੇ ਹੋਏ ਆ ਤੇ ਲੈ ਗਈ ਆ ਉੱਥੇ ਹੀ।
ਹੁਣ ਕਿੰਨੇ ਮਹੀਨੇ ਤੋਂ ਅੰਦਰ ਆ ਜੀ?
ਹੁਣ ਤੇ ਡੇਢ ਸਾਲ ਤੋਂ ਉੱਪਰ ਹੀ ਹੋ ਗਿਆ ਵਾ। ਹਾਂਜੀ।
ਬੇਟੇ ਦਾ ਨਾਮ ਭੁਪਿੰਦਰ ਸਿੰਘ ਆ ਤੇ ਜੱਲਪੁਰ ਖੇੜੇ 'ਚ ਗਿਆ ਸੀ, ਨ- ਨਸ਼ਾ ਛੁਡਾਉਣ ਭੇਜਿਆ ਸੀ ਇਹਨੂੰ। ਉੱਥੋਂ ਨਸ਼ਾ ਛੱਡ ਕੇ ਛੱਡਤਾ ਸੀ ਇਹਨੇ ਤੇ ਜਨਵਰੀ ਦੇ ਮਹੀਨੇ 'ਚ ਇਹਨੂੰ ਛੱਡ ਕੇ ਆਇਆ ਸੀ ਸੋਲਾਂ ਤਰੀਕ ਨੂੰ ਦੋ ਹਜ਼ਾਰ ਤੇਈ।
ਕਿੱਥੇ ਛੱਡਿਆ ਸੀ?
ਉੱਥੇ ਜਲਪੁਰ ਖੇੜੇ 'ਚ ਨਸ਼ਾ ਛਡਾਉਣ ਵਾਸਤੇ। ਉੱਥੋਂ ਹੀ ਇਹਨਾਂ ਨੇ ਗ੍ਰਿਫਤਾਰ ਕਰਕੇ ਲੈ ਗਏ ਆ ਤੇ ਇਹਨਾਂ ਨੂੰ ਹੁਣ ਰਿਹਾ ਕੀਤਾ।